ਹਾਂਜੀ ਦੋਸਤੋ, ਅੱਜ ਛੁੱਟੀ ਦੇ ਟਾਈਮ ਵਾਸ਼ਿੰਗ ਦਾ ਕੰਮ ਹੋ ਰਿਹਾ ਹੈ। ਗੱਡੀ ਦੀ ਧੋਆ ਧੁਆਈ ਹੋ ਰਹੀ ਹੈ, ਫੁੱਲ ਟੱਚਿੰਗ ਹੋ ਰਹੀ ਹੈ, ਨਾ ਚਮਕਾ ਕੇ ਛੱਡਣੀ ਇਹ ਗੱਡੀ। ਬਾਬਾ ਜੀ ਲੱਗੇ ਨੇ ਮਿਹਨਤਾਂ ਕਰਨ ਪੂਰੀਆਂ।
ਕਰਾਂਗੇ ਆਪੇ ਧੋ।
ਵਾੜੀ ਦਾ। ਬਾਕੀ ਗੱਡੀ ਤੇ ਮਹਾਰਾਜ ਨਿਗਾਹ ਮਾਰੋ ਕਿ ਧੋ ਕੇ ਕਿਵੇਂ ਦੀ ਲੱਗਦੀ ਆ। ਬਾਕੀ ਤੁਹਾਨੂੰ ਦੱਸ ਦਈਏ, ਗੱਡੀ ਇਹ ਬਹੁਤ ਘੈਂਟ ਆ। ਗੱਡੀ ਦਾ ਨਾਮ ਹੈਗਾ ਹੈਰੀਅਰ, ਠੀਕ ਆ ਜੀ। ਹੈਰੀਅਰ ਗੱਡੀ ਆ, ਬੜੀ ਜੈਸ ਗੱਡੀ ਹੈ ਜੀ।
ਗੱਡੀ ਦੇਖਣਾ ਮੈਂ ਪਾ ਦੇਣਾ ਜਾਣ।
ਦੱਸੋ ਕੋਈ ਗੱਡੀ ਬਾਰੇ, ਤੁਹਾਨੂੰ ਇਹ ਗੱਡੀ ਕਿਵੇਂ ਦੀ ਲੱਗੀ ਹੈ ਜੀ? ਬਾਬਾ ਜੀ ਗੱਡੀ ਧੋਂਦੇ ਧੋਂਦੇ ਹੋਏ ਦੱਸਣਗੇ ਗੱਡੀ ਕਿਵੇਂ ਦੀ ਹੈ ਇਹ, ਇਹਦਾ ਚਲਾਵਾ ਕਿਵੇਂ ਦਾ ਆ, ਫੋਰ ਬਾਈ ਫੋਰ ਆ, ਕੀ ਹਿਸਾਬ ਕਿਤਾਬ ਆ, ਸਾਰਾ ਦੱਸੂਗੇ ਤੁਹਾਨੂੰ।
ਉਹ ਵੀ ਧੋਣ ਲਈ ਲਿਆਂਦੀ ਆ ਕਿਸੇ ਦੀ।
ਹੈਂ ਆ ਗੱਡੀ ਦੇ ਬਾਕੀ ਆਪਣੇ ਨੰਬਰ ਤੇ ਛੱਡੋ, ਨੇਮ ਤੇ ਨਿਗਾਹ ਮਾਰੋ। ਦੇਖੋ, ਗੱਡੀ ਦਾ ਨਾਮ ਹੈ ਹੈਰੀਅਰ। ਇਹਦਾ ਗੱਡੀ ਧੋਣ ਲਈ ਨਾ ਇਹ ਸਪੈਸ਼ਲ ਆਪਾਂ ਦਾ ਆਹ ਇੰਪਲੀਮੈਂਟ ਜਿਹਾ ਲਿਆਂਦਾ ਜੀ ਅਸੀਂ।
ਹਾਂਜੀ।
ਇਹ ਮੋਟਰ ਲੈ ਕੇ ਆਏ ਆ, ਪੂਰੀ ਛੇ ਹਜ਼ਾਰ ਦੀ ਮੋਟਰ ਪਈ ਆ ਜੀ ਇਹ, ਠੀਕ ਆ ਜੀ। ਤੇ ਇਹਨੇ ਮੈਂ ਚ ਪੂਰੀ ਅੱਤ ਕਰਾਈ ਹੋਈ ਆ। ਮੈਂ ਕਿਹਾ ਜੜਾਂ ਤੋਂ ਮਿੱਟੀ ਕੱਢੀ ਜਾਂਦੀ ਇਹ। ਤਾਂ ਇੱਕ ਛੋਟਾ ਛਲਾਰੂ ਰੱਖਿਆ ਹੋਇਆ, ਸਪੇਰਾਂ ਦੇ ਵਿੱਚ ਇਹ ਕੰਮ ਕਰਦਾ। ਠੀਕ ਹੈ ਜੀ। ਤੇ ਕਦੀ ਮੱਗ ਚੱਕ ਲੈਂਦਾ ਆਹ ਵਾਲਾ ਜੀ, ਠੀਕ ਹੈ ਜੀ, ਕਦੀ ਆ ਚੱਕ ਲੈਂਦਾ ਜੀ। ਬੰਦਾ ਬਹੁਤ ਘੈਂਟ ਹੈ ਜੀ। ਬਾਕੀ ਧੋ ਹੋ ਗਈ ਆ, ਹੁਣ ਸਾਫ ਸਫਾਈ ਦਾ ਕੰਮ ਹੋ ਰਿਹਾ ਜੀ। ਗੱਡੀ ਪੂਰੀ ਸਾਫ਼ ਕਰਕੇ ਤੁਹਾਨੂੰ ਫਾਈਨਲ ਟੱਚ ਦੱਸਾਂਗੇ ਕਿਵੇਂ ਦਾ ਲੱਗਿਆ ਜੀ। ਸਾਫ਼ ਹੋ ਗਈ ਨਾ, ਸਾਫ਼ ਸਫਾਈ ਦਾ ਕੰਮ ਚੱਲ ਰਿਹਾ। ਜਦੋਂ ਗੱਡੀ ਬਿਲਕੁਲ ਸਾਫ਼ ਹੋ ਗਈ, ਫਿਰ ਦੱਸਾਂਗੇ ਗੱਡੀ ਕਿੱਦਾਂ ਦੀ ਲੱਗਦੀ ਤੁਹਾਨੂੰ। ਕਮੈਂਟ ਕਰਕੇ ਜ਼ਰੂਰ ਦੱਸਿਓ ਗੱਡੀ ਦਾ ਕਿ ਗੱਡੀ ਕਿੱਦਾਂ ਦੀ ਆ। ਕਿੰਨੇ ਨੰਬਰ ਦੋਗੇ ਗੱਡੀ ਤੁਸੀਂ? ਦਸ ਦੇ ਵਿੱਚੋਂ ਕਿੰਨੇ ਨੰਬਰ ਦੋਗੇ? ਠੀਕ ਹੈ, ਗੱਡੀ ਨੂੰ ਕਮੈਂਟ ਕਰਕੇ ਸਾਰੇ ਜਾਣੇ ਜ਼ਰੂਰ ਦੱਸਿਓ। ਲਓ ਜੀ, ਅੱਜ ਤੁਹਾਨੂੰ ਹੁਣ ਫਾਈਨਲ ਟੱਚ ਦਿਖਾਉਣ ਲੱਗੇ ਆ ਗੱਡੀ ਦਾ, ਚੈੱਕ ਕਰੋ, ਦੱਸੋ ਗੱਡੀ ਕਿਵੇਂ ਦੀ ਲੱਗੀ। ਸਾਫ਼ ਸੁਥਰੀ ਐ ਨਾ, ਓਕੇ ਰਿਪੋਰਟ ਲੱਗਦੀ ਕਿ ਨਹੀਂ ਗੱਡੀ? ਇਹ ਗੱਡੀ ਹੈਗੀ ਫਾਈਨਲ ਟੱਚ, ਐ ਨਾ ਓਕੇ ਰਿਪੋਰਟ। ਤੁਹਾਨੂੰ ਚਾਰੇ ਪਾਸੇ ਘੁਮਾ ਕੇ ਦਿਖਾ ਦਿੰਦੇ ਇੱਕ ਵਾਰ।
ਇਹ ਗੱਡੀ ਹੁਣ ਤਿਆਰ ਹੋ ਗਈ ਆ ਰੋਡ ਤੇ ਘੁੰਮਣ ਲਈ, ਸੜਕਾਂ ਤੇ ਅੱਗ ਵਾਹੁਣ ਲਈ। ਬਾਕੀ ਬਾਬਾ ਜੀ ਅੰਦਰ ਬੈਠੇ ਹੋਏ ਨੇ ਗੱਡੀ ਦੇ। ਠੀਕ ਆ ਜੀ, ਆਹ ਲਓ ਕਰੋ ਚੈੱਕ। ਠੀਕ ਆ ਜੀ, ਇਹ ਆਪਣਾ ਫਾਈਨਲ ਟੱਚ ਆ। ਬਾਕੀ ਵੀਡੀਓ ਨਾਲ ਬਣੇ ਰਹੋ, ਅੱਗੇ ਤੋਂ ਅੱਗੇ ਤੁਹਾਡੇ ਹੋਰ ਵੀਡੀਓ ਸ਼ੇਅਰ ਕਰਦੇ ਰਹਾਂਗੇ, ਬਣਾਉਂਦੇ ਰਵਾਂਗੇ। ਕੋਈ ਨਵੇਂ ਤੋਂ ਨਵਾਂ ਕੰਟੈਂਟ ਲਿਆ ਕੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਬਾਕੀ ਕਿੱਦਾਂ ਦੀ ਲੱਗੀ ਵੀਡੀਓ, ਲਾਈਕ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਓਕੇ ਬਾਬਾ ਜੀ, ਬਾਏ ਕਰ ਦੋ ਸਾਰਿਆਂ ਨੂੰ।
ਹਾਂਜੀ, ਬਾਏ ਮੇਰੇ ਯਾਰੋ ਦੋਸਤੋ।
ਹਾਂ।